ਧੀ ਨੂੰ ਪੇਪਰ ਦਿਵਾਉਣ ਜਾ ਰਹੇ ਪਿਤਾ ਅਤੇ ਧੀ ਨਾਲ ਬੇਹੱਦ ਦਰਦਨਾਕ ਸੜਕ ਹਾਦਸਾ ਵਾਪਰ ਗਿਆ ਹੈ। ਇਸ ਹਾਦਸੇ ਵਿੱਚ ਪਿਓ ਧੀ ਦੀ ਜਾਨ ਚਲੀ ਗਈ ਹੈ। ਯਾਨੀ ਕਿ ਇੱਕ ਪਿਤਾ ਆਪਣੀ ਧੀ ਨੂੰ ਕਾਲਜ ਪੇਪਰ ਦਿਵਾਉਣ ਦੇ ਲਈ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਟਰੱਕ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ। ਮੋਹਾਲੀ ਤੋਂ ਇਹ ਖਬਰ ਹੈ। ਮੋਹਾਲੀ ਦੇ ਛੱਤ ਲਾਈਟਾਂ ਦੇ ਨਜ਼ਦੀਕ, ਯਾਨੀ ਕਿ ਛੱਤਬੀੜ ਵਾਲੀਆਂ ਜਿਹੜੀਆਂ ਲਾਈਟਾਂ ਨੇ, ਉੱਥੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਛੱਤ ਲਾਈਟਾਂ ਦੇ ਕੋਲ ਉਸ ਸਮੇਂ ਹਾਦਸਾ ਵਾਪਰ ਗਿਆ ਜਦੋਂ ਧੀ ਨੂੰ ਚੰਡੀਗੜ੍ਹ ਵਿਖੇ ਐਮ ਬੀ ਏ ਦਾ ਪੇਪਰ ਦਿਵਾਉਣ ਲਈ ਨਾਲ ਲੈ ਕੇ ਜਾ ਰਿਹਾ ਸੀ ਇੱਕ ਪਿਤਾ, ਤਾਂ ਇੱਕੋ ਦਮ ਟਰੱਕ ਅੱਗੇ ਆ ਗਿਆ ਅਤੇ ਐਕਸੀਡੈਂਟ ਦੇ ਵਿੱਚ ਦੋਨੋਂ ਜ਼ਖਮੀ ਹੋ ਗਏ। ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਦੋਹਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ, ਯਾਨੀ ਕਿ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮਰਨ ਵਾਲਿਆਂ ਦੀ ਪਹਿਚਾਣ ਰਮੇਸ਼ ਕੁਮਾਰ ਅਤੇ ਉਹਨਾਂ ਦੀ ਧੀ ਪੱਚੀ ਸਾਲਾ ਸ਼ਰਮਿਤਾ ਨਿਵਾਸੀ ਬਸੰਤ ਵਿਹਾਰ ਡੇਰਾ ਬਸ- ਬਸੀ ਵਜੋਂ ਹੋਈ ਹੈ। ਸੋ ਰਮੇਸ਼ ਦੇ ਭਰਾ ਨੇ ਦੱਸਿਆ ਹੈ ਮੀਡੀਆ ਰਿਪੋਰਟਾਂ ਮੁਤਾਬਿਕ ਕਿ ਸ਼ਰਮਿਤਾ ਬਨੂੜ ਦੇ ਕਾਲਜ ਦੇ ਵਿੱਚ ਐਮਬੀਏ ਸੈਕੰਡ ਈਅਰ ਦੀ ਸਟੂਡੈਂਟ ਸੀ। ਸੋਮਵਾਰ ਨੂੰ ਐਮਬੀਏ ਦਾ ਪੇਪਰ ਚੰਡੀਗੜ੍ਹ ਦੇ ਸੈਕਟਰ ਬੱਤੀ ਦੇ ਵਿੱਚ ਹੋਣਾ ਸੀ, ਜਿਸ ਉੱਤੇ ਰਮੇਸ਼ ਆਪਣੀ ਬੇਟੀ ਨੂੰ ਨਾਲ ਲੈ ਕੇ ਉਸ ਦੇ ਪੇਪਰ ਦਿਵਾਉਣ ਲਈ ਜਾ ਰਿਹਾ ਸੀ। ਮੋਹਾਲੀ ਦੀਆਂ ਛੱਤ ਲਾਈਟਾਂ ਤੇ ਭਿਆਨਕ ਐਕਸੀਡੈਂਟ ਵਿੱਚ ਦੋਹਾਂ ਦੀ ਜਾਨ ਚਲੀ ਗਈ। ਟਰੱਕ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ, ਪਰ ਟਰੱਕ ਚਾਲਕ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ। ਸੋ ਮੋਹਾਲੀ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਪਿਓ ਧੀ ਦੀ ਜਾਨ ਚਲੀ ਗਈ ਹੈ। ਇੱਕ ਪਿਤਾ ਆਪਣੀ ਧੀ ਨੂੰ ਪੇਪਰ ਦਿਵਾਉਣ ਦੇ ਲਈ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਉਹ ਰੱਬ ਨੂੰ ਪਿਆਰੇ ਹੋ ਗਏ, ਯਾਨੀ ਕਿ ਉਹਨਾਂ ਦੀ ਜਾਨ ਚਲੀ ਗਈ। ਪਿਓ ਆਪਣੀ ਧੀ ਨੂੰ ਪੇਪਰ ਦਿਵਾਉਣ ਲਈ ਜਾ ਰਿਹਾ ਸੀ। ਇਹ ਬੇਹੱਦ ਭਾਵੁਕ ਕਰਨ ਵਾਲਾ ਮਾਮਲਾ ਹੈ, ਕਿਉਂਕਿ ਅ, ਬਹੁਤ ਆਸਾਂ ਹੁੰਦੀਆਂ ਨੇ, ਪਰ ਜਦੋਂ ਅਜਿਹਾ ਹਾਦਸਾ ਵਾਪਰ ਜਾਂਦਾ ਹੈ ਤਾਂ ਪਰਿਵਾਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਦਾ ਹੈ। ਸੋ ਬਾਕੀ ਮੈਂਬਰ ਨੇ ਜਿਹੜੇ ਉਹ ਇਸ ਵੇਲੇ ਪੂਰੇ ਸੋਗ ਦੇ ਵਿੱਚ ਨੇ, ਅ, ਦੁੱਖ ਦੇ ਵਿੱਚ ਨੇ। ਸੋ ਮੋਹਾਲੀ ਦੇ ਵਿੱਚ ਇਹ ਬੇਹੱਦ ਦਰਦਨਾਕ ਹਾਦਸਾ ਵਾਪਰਿਆ। ਟਰੱਕ ਅਤੇ ਮੋਟਰਸਾਈਕਲ ਦਾ ਹਾਦਸਾ ਹੋਇਆ, ਜਿਸ ਵਿੱਚ ਪਿਓ ਧੀ ਦੀ ਜਾਨ ਚਲੀ ਗਈ ਹੈ।